ਹੁਕਮ ਚੰਦ ਦੀ ਵਾਹ ਬੰਨੀ ਨਾ ਝਾਕ ਬੈਠੋ ਕਿਤੇ ਵਾਹ ਬੰਨੀ, ਪੈਰਾਂ ਥੱਲੇ ਅੱਗ ਮਚਾ ਦਿਆਂਗੇ। ਕੀ ਕਰੋਗੇ? ਜੇਲਾਂ 'ਚ ਦਿਓਗੇ? ਖੜੇ ਆ, ਕਰ ਲੋ ਰਿਸ਼ਤਾ। ਜਿੱਦੇ ਤੁਰਦੇ ਆ ਨਾ ਬਾਈ, ਘਰੇ ਕਹਿੰਦੇ ਆ ਵੀ ਆਥਣ ਦੀ ਜੇ ਆ ਗਏ ਤਾਂ ਪਕਾ ਲਿਓ, ਨਹੀਂ ਨਾ ਪਕਾਇਓ। ਜੇਲ੍ਹ ਕੱਟਣ ਵਾਸਤੇ ਤਿਆਰ ਆ, ਗੋਲੀ ਮਰਾਉਣੀ ਆ ਗੋਲੀ ਮਰਾ ਦੀ। ਸੱਜਣਾ, ਜੇ ਲੋਕ ਦਬਦੇ ਹੁੰਦੇ ਤੇ ਫਿਰ ਇੱਥੇ ਅੰਗਰੇਜ਼ ਰਹਿਣੇ ਸੀ, ਆ ਲੋਕ ਨਹੀਂ ਰਹਿਣੇ ਸੀ। ਕੰਨ ਖੋਲ ਕੇ ਸੁਣ ਲਓ, ਥੁੱਕ ਕੇ ਚੱਟਣ ਦੀ ਆਦਤ ਹੈ। ਆ ਖੜਾ ਸਾਡਾ ਭਰਾ, ਇਹਦੇ ਤੇ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਗਈ, ਦਰਜ ਕੀਤਾ ਗਿਆ, ਉਸੇ ਥੁੱਕ ਕੇ ਚੱਟਿਆ, ਉਹੀ ਰੱਦ ਕੀਤਾ ਸੋਡੀ ਤਾਕਤ ਨੇ। ਆ ਜਿਹੜੇ ਚੱਲੇ ਹੋਏ ਅਨਮੋਲ ਸਿੰਘ ਵਰਗੇ ਆ, ਨਸ਼ਾ ਤੱਕ ਚਿੱਟਾ ਘਰਾਂ ਚੋਂ ਮਿਲ ਰਿਹਾ, ਘਰਾਂ ਦੇ ਵਿੱਚ ਸੱਥਰ ਵਿਛ ਰਹੇ ਆ। ਅਨਮੋਲ ਸਿੰਘ ਉਧਰ ਨੂੰ ਝਾਤੀ ਮਾਰ ਤੇ ਸਤਾਈ ਦੇ ਵਿੱਚ ਤੁਸੀਂ ਪਿੰਡਾਂ ਚ ਆਉਣਾ ਤੇ ਸੋਨੂੰ ਲੋਕ ਗਲੀਆਂ ਵਿੱਚ ਦੀ ਭਜਾਉਣਗੇ। ਜਿਹੜਿਆ ਤੁਸੀਂ ਆਂਹਦੇ ਹੁੰਦੇ ਸੀ ਸਾਡੀ ਵੱਟ ਤੇ ਕਿਹੜਾ ਚੜ ਜੂ, ਸਾਡੀ ਜ਼ਮੀਨ 'ਚ ਕਿਹੜਾ ਵੜ ਜੂ, ਅਸੀਂ ਗਾਟਾ ਲਾ ਦਿਆਂਗੇ। ਅੱਜ ਤੁਹਾਡੀਆਂ ਵੱਟਾਂ ਤੇ ਅਨਮੋਲ ਕੇ ਵਰਗੇ, ਭਗਵੰਤ ਵਰਗੇ ਇਹ ਪਹੁੰਚ ਰਹੇ ਨੇ ਭਰਾਵੋ। ਵੋਟ ਸਿਸਟਮ ਕੋਈ ਰਾਜ ਨਹੀਂ ਭਰਾਵੋ। ਜੇ ਐਦੂ ਜਿਹੜਾ ਆਊਗਾ ਸਤਾਈ ਦੇ ਵਿੱਚ, ਉਹ ਐਦੂ ਵੀ ਮਾੜਾ ਆਊਗਾ, ਐਦੂ ਵੀ ਹੱਤਿਆਚਾਰ ਕਰੂਗਾ ਤੁਹਾਡੇ ਤੇ। ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਕਿਸਾਨ ਜਥੇਬੰਦੀਆਂ, ਸਾਡੀਆਂ ਮਾਵਾਂ ਭੈਣਾਂ, ਵੱਖ-ਵੱਖ ਪਿੰਡਾਂ ਚੋਂ ਮੋਹਤਬਾਰ ਸੱਜਣ ਜਿੰਨੇ ਵੀ ਤੁਸੀਂ ਚੱਲ ਕੇ ਆਏ ਹੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਇਹ ਗੱਲ ਦੀ ਜਾਣਕਾਰੀ ਜ਼ਰੂਰੀ ਹੈ ਵੀ ਹੁਕਮ ਚੰਦ ਤੇ ਜਿਹੜਾ ਪਰਚਾ ਦਰਜ ਕੀਤਾ ਆਮ ਘਰਾਂ ਦੀ ਸਰਕਾਰ ਨੇ, ਜਿਹੜੇ ਆਮ ਪਿੰਡਾਂ ਤੋਂ, ਗਲੀਆਂ ਤੋਂ, ਮੁਹੱਲਿਆਂ ਤੋਂ, ਜਿਹੜੀ ਸੱਥਾਂ ਤੋਂ ਸਰਕਾਰ ਚੱਲਣੀ ਸੀ, ਦਰਜ ਕਾਹਦੀ ਖਾਤਰ ਕੀਤਾ? ਉਹ ਲੋਕਾਂ ਦੀ ਆਵਾਜ਼ ਚੱਕ ਰਿਹਾ ਸੀ। ਹੁਕਮ ਚੰਦ ਕੀ ਆਂਹਦਾ ਸੀ? ਸਾਡੇ ਮੁਹੱਲੇ ਦਾ ਜਿਹੜਾ ਪਾਣੀ ਹੈ ਇਹਦਾ ਵਿਕਾਸ ਨਹੀਂ ਹੋ ਰਿਹਾ, ਗਲੀ ਬਣਾਉਣ ਵਾਲੀ ਪਈ ਹੈ। ਇਹ ਉਹਨੇ ਖਬਰਾਂ ਚਲਾਈਆਂ ਸੀ। MLA ਨੇ ਕੀ ਕੀਤਾ? ਉਹਨੂੰ ਧਮਕੀਆਂ ਦਿੱਤੀਆਂ। ਵੇਖੋ ਤੁਸੀਂ ਆਮ ਘਰਾਂ ਦੀ ਸਰਕਾਰ ਦਾ, ਭਗਵੰਤ ਮਾਨ ਸਾਹਿਬ ਤੇ ਅਨਮੋਲ ਸਿੰਘ ਜਿਹੜਾ ਤੇਰਾ ਚੇਲਾ ਹੈ, ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਬਾਈ ਜੀ, ਜੇ ਲੋਕਾਂ ਦੀ ਆਵਾਜ਼ ਨੂੰ ਦੱਬਿਆ ਜਾਂਦਾ ਹੁੰਦਾ ਅੱਜ ਅੰਗਰੇਜ਼ਾਂ ਦਾ ਰਾਜ ਹੋਣਾ ਸੀ ਇੱਥੇ। ਜੇ ਲੋਕਾਂ ਦੀ ਆਵਾਜ਼ ਨੂੰ ਦੱਬਿਆ ਜਾਂਦਾ ਹੁੰਦਾ ਅੱਜ ਮੁਗਲਾਂ ਦਾ ਰਾਜ ਹੋਣਾ ਸੀ ਇੱਥੇ। ਫਿਰ ਆ ਲੋਕ ਰਾਜ ਨਾ ਹੁੰਦਾ, ਆ ਲੋਕ ਨਾ ਰਹਿੰਦੇ। ਪਰ ਲੋਕਾਂ ਦਾ ਰਾਜ ਤੁਸੀਂ ਲੈ ਕੇ ਆਉਣਾ ਭਰਾਵੋ। ਆ ਜਿਹੜੇ ਚੱਲੇ ਹੋਏ ਅਨਮੋਲ ਸਿੰਘ ਵਰਗੇ ਆ, ਨਸ਼ਾ ਤੱਕ ਚਿੱਟਾ ਘਰਾਂ ਚੋਂ ਮਿਲ ਰਿਹਾ, ਘਰਾਂ ਦੇ ਵਿੱਚ ਸੱਥਰ ਵਿਛ ਰਹੇ ਆ। ਅਨਮੋਲ ਸਿੰਘ ਉਧਰ ਨੂੰ ਝਾਤੀ ਮਾਰ ਤੇ ਸਤਾਈ ਦੇ ਵਿੱਚ ਤੁਸੀਂ ਪਿੰਡਾਂ ਚ ਆਉਣਾ ਤੇ ਸੋਨੂੰ ਲੋਕ ਗਲੀਆਂ ਵਿੱਚ ਦੀ ਭਜਾਉਣਗੇ।
ਇਹਨਾਂ ਨੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ, ਕਿਸਾਨਾਂ ਦੇ ਮੋਰਚੇ ਚੁਕਾਏ, ਕਿਸਾਨਾਂ ਦੇ ਘਰ ਤੋੜੇ, ਮਜ਼ਦੂਰਾਂ ਤੇ ਲਾਠੀ ਚਾਰਜ ਕੀਤਾ, ਮਜ਼ਦੂਰਾਂ ਨੂੰ ਕੋਈ ਮੀਟਿੰਗ ਨਹੀਂ ਦਿੱਤੀ। ਚੰਦ ਭਾਨ ਜਿਹੜਾ ਜੈਤੋ ਤੋਂ ਅੱਠ ਕਿਲੋਮੀਟਰ ਦੂਰ ਤੇ ਪਿੰਡ ਹੈ, ਇੱਥੇ ਇਹਨਾਂ ਨੇ ਮਾਹੌਲ ਖਰਾਬ ਕੀਤਾ। ਮਜ਼ਦੂਰਾਂ ਦੇ ਮੋਰ ਛਾਂਗ ਤੇ ਇਸ ਅਨਮੋਲ ਸਿੰਘ ਦੀ ਛਹਿ ਤੇ ਇਹਨਾਂ ਨੇ ਪੱਤਰਕਾਰਾਂ ਤੇ ਵਾਰ ਕੀਤਾ, ਇਹਨਾਂ ਨੇ ਲੋਕਾਂ ਤੇ ਵਾਰ ਕੀਤਾ, ਇਹਨਾਂ ਨੇ ਅਧਿਆਪਕਾਂ ਤੇ ਵਾਰ ਕੀਤਾ, ਇਹਨਾਂ ਨੇ ਮੁਲਾਜ਼ਮਾਂ ਤੇ ਵਾਰ ਕੀਤਾ। ਓਏ ਲੋਕੋ, ਇਹਨਾਂ ਨੇ ਕੋਈ ਛੱਡਿਆ? ਆਮ ਲੋਕਾਂ ਦੀ ਸਰਕਾਰ ਹੈ। ਓ ਭਰਾਵੋ, ਝੰਡੇ ਦੇ ਵਿੱਚ ਡੰਡਾ ਪਾ ਕੇ ਮੈਦਾਨ ਦੇ ਵਿੱਚ ਆਉਣਾ ਪਊਗਾ ਜੇ ਇਹ ਅਨਮੋਲ ਕੇ ਵਰਗਿਆਂ ਨੂੰ ਇੱਥੋਂ ਤੁਸੀਂ ਭਜਾਉਣਾ ਤਾਂ ਲੋਕਾਂ ਦਾ ਰਾਜ ਲੈ ਕੇ ਆਉਣਾ। ਵੋਟ ਸਿਸਟਮ ਕੋਈ ਰਾਜ ਨਹੀਂ ਭਰਾਵੋ। ਜੇ ਐਦੂ ਜਿਹੜਾ ਆਊਗਾ ਸਤਾਈ ਦੇ ਵਿੱਚ, ਉਹ ਐਦੂ ਵੀ ਮਾੜਾ ਆਊਗਾ, ਐਦੂ ਵੀ ਹੱਤਿਆਚਾਰ ਕਰੂਗਾ ਤੁਹਾਡੇ ਤੇ। ਆਹ ਝੰਡਾ ਤੇ ਆਹ ਡੰਡਾ ਤੇ ਆਹ ਕਿਸਾਨ ਜਥੇਬੰਦੀਆਂ, ਆਹ ਮਜ਼ਦੂਰ ਜਥੇਬੰਦੀਆਂ, ਇਹ ਲੋਕ ਕਿਉਂ ਅੱਖਾਂ 'ਚ ਰੜਕਦੇ ਆ? ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਇੱਥੋਂ ਮੈਂ ਬੋਲਣਾ ਚਾਹੁੰਦਾ, ਭਗਵੰਤ ਮਾਨ ਸਿਆ, ਜਿਹੜੀ ਤੂੰ ਅਕਵਾਇਰ ਕਰਨਾ ਚਾਹੁੰਦਾ, ਕੰਪਨੀਆਂ ਨੂੰ ਦੇਣਾ ਚਾਹੁੰਦਾ, ਸਤਾਈ ਸੌ ਦਸ ਏਕੜ ਅਬੋਹਰ ਦੇ ਵਿੱਚ ਹੈ, ਸੱਤ ਸੌ ਦਸ ਏਕੜ ਆ ਜੌਂਦ ਪਿੰਡ ਦੇ ਵਿੱਚ ਹੈ। ਤੁਹਾਡੀਆਂ ਜ਼ਮੀਨਾਂ ਤੱਕ ਪਹੁੰਚਣਾ, ਜਿਹੜਿਆ ਤੁਸੀਂ ਆਂਹਦੇ ਹੁੰਦੇ ਸੀ ਸਾਡੀ ਵੱਟ ਤੇ ਕਿਹੜਾ ਚੜ੍ਹ ਜੂ, ਸਾਡੀ ਜ਼ਮੀਨ 'ਚ ਕਿਹੜਾ ਵੜ ਜੂ, ਅਸੀਂ ਗਾਟਾ ਲਾ ਦਿਆਂਗੇ। ਅੱਜ ਤੁਹਾਡੀਆਂ ਵੱਟਾਂ ਤੇ ਅਨਮੋਲ ਕੇ ਵਰਗੇ, ਭਗਵੰਤ ਵਰਗੇ ਇਹ ਪਹੁੰਚ ਰਹੇ ਨੇ ਭਰਾਵੋ। ਤੇ ਰਹੀ ਗੱਲ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੀ ਸੀਆਈਡੀ, ਕੰਨ ਖੋਲ ਕੇ ਸੁਣ ਲਓ, ਹੁਕਮ ਚੰਦ ਦੀ ਵਾਹ ਬੰਨੀ ਨਾ ਝਾਕ ਬੈਠੋ ਕਿਤੇ ਵਾਹ ਬੰਨੀ, ਪੈਰਾਂ ਥੱਲੇ ਅੱਗ ਮਚਾ ਦਿਆਂਗੇ। ਕੀ ਕਰੋਗੇ? ਕੀ ਕਰੋਗੇ? ਜੇਲ੍ਹਾਂ 'ਚ ਦਿਓਗੇ? ਖੜੇ ਆ, ਕਰ ਲੋ ਅਰੈਸਟ। ਜਿੱਦੇ ਤੁਰਦੇ ਆ ਨਾ ਬਾਈ, ਘਰੇ ਕਹਿੰਦੇ ਆ ਵੀ ਆਥਣ ਦੀ ਜੇ ਆ ਗਏ ਤਾਂ ਪਕਾ ਲਿਓ, ਨਹੀਂ ਨਾ ਪਕਾਇਓ। ਸੋਡੀ ਸਰਕਾਰ ਨੇ ਸਾਨੂੰ ਸਬਕ ਸਿਖਾਤਾ, ਜੇਲ੍ਹ ਕੱਟਣ ਵਾਸਤੇ ਤਿਆਰ ਹੈ, ਗੋਲੀ ਮਰਾਉਣੀ ਹੈ ਗੋਲੀ ਮਰਾ ਦੀ। ਪਰ ਭਗਵੰਤ ਸਿਆਂ ਇੱਕ ਗੱਲ ਸੁਣ ਲਈ, ਜੇ ਲੋਕਾਂ ਨੂੰ ਨਹੀਂ ਦਬਾ ਸਕਦਾ ਤੂੰ ਸੱਜਣਾ, ਜੇ ਲੋਕ ਦਬਦੇ ਹੁੰਦੇ ਤੇ ਫਿਰ ਇੱਥੇ ਅੰਗਰੇਜ਼ ਰਹਿਣੇ ਸੀ, ਆ ਲੋਕ ਨਹੀਂ ਰਹਿਣੇ ਸੀ। ਕੰਨ ਖੋਲ ਕੇ ਸੁਣ ਲਓ, ਥੁੱਕ ਕੇ ਚੱਟਣ ਦੀ ਆਦਤ ਹੈ। ਆ ਖੜਾ ਸਾਡਾ ਭਰਾ, ਇਹਦੇ ਤੇ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਗਈ, ਦਰਜ ਕੀਤਾ ਗਿਆ, ਉਸੇ ਥੁੱਕ ਕੇ ਚੱਟਿਆ ਉਹੀ ਰੱਦ ਕੀਤਾ ਤੁਹਾਡੀ ਤਾਕਤ ਨੇ। ਇਸ ਕਰਕੇ ਭਰਾਵੋ, ਇਹ ਪਿੰਡਾਂ 'ਚ ਗੱਲ ਲਿਜਾਣ ਦੀ ਲੋੜ ਹੈ। ਕਿਸਾਨ, ਮਜ਼ਦੂਰ, ਦੁਕਾਨਦਾਰ, ਛੋਟਾ ਮੁਲਾਜ਼ਮ, ਪੱਤਰਕਾਰ ਭਾਈਚਾਰਾ, ਇਹ ਨੌ ਮਾਸ ਦਾ ਰਿਸ਼ਤਾ ਹੈ। ਜੇ ਕਿਸਾਨ ਰਹੂਗਾ ਤਾਂ ਛੋਟਾ ਸ਼ਾਹੂਕਾਰ ਰਹੂਗਾ, ਜੇ ਛੋਟਾ ਸ਼ਾਹੂਕਾਰ ਰਹੂਗਾ ਤਾਂ ਦੁਕਾਨਦਾਰ ਰਹੂਗਾ, ਦੁਕਾਨਦਾਰ ਰਹੂ ਤਾਂ ਮਜ਼ਦੂਰ ਰਹੂਗਾ। ਜੇ ਕਿਸਾਨ ਖਤਮ ਹੋ ਗਿਆ, ਮੰਡੀਆਂ ਖਤਮ ਹੋ ਗਈਆਂ, ਜ਼ਮੀਨਾਂ ਖਤਮ ਹੋ ਗਈਆਂ, ਨਾ ਸ਼ਹਿਰ ਰਹਿਣੇ ਆ, ਨਾ ਗਲੀਆਂ ਰਹਿਣੀਆਂ, ਨਾ ਮਹੱਲੇ ਰਹਿਣੇ ਆ। ਇਸ ਕਰਕੇ ਜੈਤੋ ਦਾ ਪ੍ਰਸ਼ਾਸਨ ਤੁਰੰਤ ਤੇ ਪਰਚੇ ਨੂੰ ਰੱਦ ਕਰੇ ਤੇ ਸਰਕਾਰ ਨੂੰ ਕਹਿੰਦੇ ਆ ਚੌਥਾ ਥੰਮ੍ਹ ਪੱਤਰਕਾਰਾਂ ਭਾਈਚਾਰਾ ਤੇ ਸਬਕ ਸਿੱਖ ਲਾ ਭਗਵੰਤ ਸਿਆਂ। ਟਾਈਮ ਬਹੁਤ ਥੋੜਾ ਰਹਿ ਗਿਆ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।